ਇਨਸਾਨ ਨੂੰ ਬਹੁਤ ਟੌਪ ਕਲਾਸ ਦੇ ਵਿੱਚ ਰੱਖ ਕੇ ਬਣਾਇਆ ਹੈ। ਨਾ ਤਾਂ ਬਨਸਪਤੀ ਗਾਹਾਂ ਹੋ ਸਕੀ ਹੈ, ਨਾ ਪਸ਼ੂ ਪੰਛੀ ਹੋ ਸਕੇ ਹੈ ਮਾਨਸਿਕ ਪੱਖੋਂ। ਜੇ ਆਇਆ ਹੈ ਤਾਂ ਇਸ ਕੜੀ ਚੋਂ ਲੰਘ ਕੇ ਇਨਸਾਨ ਆਇਆ। ਤੇ ਇਨਸਾਨ ਦੀ ਹਰ ਚੀਜ਼ ਆ, ਉਹ ਇੰਨੀ ਮਹਿੰਗੀ ਬਣਾਤੀ ਹੈ ਕਿ ਅਣਮੁੱਲੀ ਹੈ। ਲੇਕਿਨ ਅੱਜ ਮੈਂ ਦੇਖ ਰਿਹਾ ਜਿਹੜਾ ਪੱਖ ਫਿਜ਼ੀਕਲ ਦੀ ਫਿਟਨੈਸ ਦਾ, ਉਹ ਓਨਾ ਵਧੀਆ ਨਹੀਂ ਜਿੰਨਾ ਹੋਣਾ ਚਾਹੀਦਾ। ਕਿਤੇ ਵੀ ਕੋਈ ਸਵਰਗ ਨਹੀਂ ਗਾ, ਧਰਤੀ ਸਵਰਗ ਹੈ। ਅੱਜ ਤੋਂ 10-12 ਸਾਲ ਪਹਿਲਾਂ ਮੈਂ ਇਹਨਾਂ ਗਰਾਊਂਡਾਂ ਦੇ ਵਿੱਚ ਤੁਹਾਡੇ ਪਿੰਡ ਮੈਂ ਕੈਂਪ ਲਾਉਂਦਾ ਰਿਹਾ। ਅੱਜ ਪੁਰਾਣੀਆਂ ਯਾਦਾਂ ਤਾਜ਼ੀਆਂ ਕੀਤੀਆਂ ਜਦੋਂ ਖਖਰਾਣੇ ਵਾਲੇ ਅੱਡੇ ਤੋਂ ਮੋਟਰਸਾਈਕਲ ਨੇ ਇੱਧਰਲੇ ਪਾਸੇ ਨੂੰ ਮੋੜ ਘੱਤਿਆ। ਮੈਂ ਕਹਿੰਦਾ ਨਾ, ਮੈਨੂੰ ਛਪਾਟਿਆਂ ਤੇ ਲਾ ਦਿਓ ਤੇ ਪੂਰਾ ਦਿਨ ਮੈਨੂੰ ਨਾ ਚੱਕੋ ਇੱਟਾਂ ਥੱਲੇ ਰੈਗੂਲਰ। ਤੁਸੀਂ 5000 ਲਵਾ ਲਓ, 7000 ਲਵਾ ਲਓ, ਜਿੰਨਾ ਤੁਸੀਂ ਕਹੋ ਮੈਂ ਲਾਈ ਜਾਊਂਗੀ, ਪਰ ਮੇਰੀ ਇਕਾਗਰਤਾ ਬਣਨੀ ਚਾਹੀਦੀ ਹੈ, ਮੇਰੇ ਕੰਨਾਂ 'ਚ ਮਹਾਰਾਜ ਦੀ ਬਾਣੀ ਚਾਹੀਦੀ ਕੱਲ ਕੋਈ। ਠੀਕ ਹੈ, ਕੁਦਰਤ ਦਾ ਸਿਧਾਂਤ ਹੈ, ਇਹਨੇ ਲੈ ਕੇ ਜਾਣਾ ਆਪਾਂ ਨੂੰ। ਇਹਦਾ ਸਾਰਾ ਜ਼ੋਰ ਲੱਗਿਆ ਹੁੰਦਾ ਇਨਸਾਨ ਨੂੰ ਓਲਡ ਕਰਨ ਦੇ ਉੱਤੇ, ਸਾਰਾ ਜ਼ੋਰ ਲੱਗਿਆ। ਆ ਮੋਬਾਈਲ ਤੇ ਸਭ ਕੁਝ ਪਿਆ, ਗੂਗਲ ਤੇ ਸਰਚ ਮਾਰੋ, ਸਾਰੀ ਚੀਜ਼ ਪਈ ਆ। ਖੁਸ਼ੀ ਟਾਈਮ ਖਰਾਬ ਕਰਿਆ ਕਰੋ। ਦਾਸ ਕਦੇ ਕਦੇ ਕਿਹਾ ਕਰਦਾ ਹੁੰਦਾ, ਕੀਮਤੀ ਖਾਨਾ ਇਨਸਾਨ ਤੇ ਆਪਣੀ ਕੀਮਤੀ ਐਨਰਜੀ ਨੂੰ ਦੂਜੇ ਤੇ ਕਾਹਤੋਂ ਲਾ ਰਿਹਾ? ਪਰਮ ਤੇ ਸਤਿਕਾਰਯੋਗ ਸਾਰੀ ਸਾਧ ਸੰਗਤ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪਿੰਡ ਮਾਹਲਾ ਕਲਾਂ ਦੇ ਵਿੱਚ ਕਬੱਡੀ ਸਰਕਸ ਸਟਾਈਲ ਦੀ ਟ੍ਰੇਨਿੰਗ ਦਾ ਤੇ ਫਿਜ਼ੀਕਲ ਦੀ ਫਿਟਨੈਸ ਦਾ ਤੇ ਮਾਨਸਿਕ ਤਲ ਦੀ ਸ਼ੁੱਧਤਾ ਦਾ ਕੈਂਪ ਸਟਾਰਟ ਹੋਣ ਜਾ ਰਿਹਾ ਹੈ। ਬੜਾ ਮਨ ਖੁਸ਼ ਹੋਇਆ ਜਦੋਂ ਗਰਾਊਂਡ ਦੇਖਿਆ, ਗਰਾਊਂਡ ਦੇ ਵਿੱਚ ਸੰਗਤਾਂ ਦੇਖੀਆਂ, ਕਿਉਂਕਿ ਅੱਜ ਲੋੜ ਹੈ ਮੇਰੇ ਰੰਗਲੇ ਪੰਜਾਬ ਨੂੰ ਇਹ ਚੀਜ਼ਾਂ ਦੀ। ਤੁਸੀਂ ਰਲ ਕੇ ਹੰਭਲਾ ਮਾਰਿਆ, ਬਹੁਤ ਚੰਗੀ ਗੱਲ ਹੈ। ਮੈਂ ਧੰਨਵਾਦ ਕਰਦਾ ਤੀਰਥ ਮਾਹਲਾ ਜੀ ਦਾ, ਜਿਹੜਾ ਇਸ ਇਲਾਕੇ ਦੀ ਨਹੀਂ ਪੂਰੇ ਪੰਜਾਬ ਦੀ ਸ਼ਾਨ ਹੈ, ਹੀਰੋ ਹੈ ਪੂਰੇ ਪੰਜਾਬ ਦਾ। ਪਰਮਾਤਮਾ ਕਰੇ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ ਸਾਰੀਆਂ। ਸੋ ਪਿੰਡਾਂ ਦੇ ਵਿੱਚ ਗਰਾਊਂਡ ਹੋਣੇ ਤੇ ਗਰਾਊਂਡ ਦੇ ਵਿੱਚ ਫਿਜ਼ੀਕਲ ਦੀ ਟ੍ਰੇਨਿੰਗ ਚੱਲਣੀ ਤੇ ਨਾਲ ਕੌਂਸਲਿੰਗ ਦੇ ਰੂਪ ਦੇ ਵਿੱਚ ਲੈਕਚਰ ਹੋਣੇ, ਤਾਂ ਕਿ ਮਾਨਸਿਕ ਸ਼ੁੱਧਤਾ, ਜਿਹੜਾ ਯੰਗ ਏਜ ਆ ਜਿਹੜੀ, ਇਹਦਾ ਪ੍ਰੈਸ਼ਰ ਆ, ਜੋ ਇਹਦੇ ਏਜ ਦੇ ਹਾਰਮੋਨਸ ਦਾ ਜਿਹੜਾ ਇਹਦੇ ਤੇ ਇਫੈਕਟ ਹੈ, ਉਹਨੂੰ ਦੇਖਿਆ ਜਾਵੇ, ਉਹਨੂੰ ਸੰਭਾਲਿਆ ਜਾਵੇ, ਉਹਨੂੰ ਸਹੀ ਦਿਸ਼ਾ ਦਿੱਤੀ ਜਾਵੇ। ਪਰਮਾਤਮਾ ਨੇ ਐਨਰਜੀ ਭਰਪੂਰ ਦਿੱਤੀ ਹੈ। ਪਰਮਾਤਮਾ ਨੇ, ਅੱਜ ਮੈਂ ਸਵੇਰੇ ਵਿਸ਼ਾ ਖੋਲ੍ਹਿਆ ਸੀਗਾ, ਪਰਮਾਤਮਾ ਨੇ ਐਨਰਜੀ ਭਰਪੂਰ ਦਿੱਤੀ ਹੈ। ਇਨਸਾਨ ਨੂੰ ਬਹੁਤ ਟੌਪ ਕਲਾਸ ਦੇ ਵਿੱਚ ਰੱਖ ਕੇ ਬਣਾਇਆ ਹੈ। ਨਾ ਤਾਂ ਬਨਸਪਤੀ ਗਾਹਾਂ ਹੋ ਸਕੀ ਹੈ, ਨਾ ਪਸ਼ੂ ਪੰਛੀ ਹੋ ਸਕੇ ਹੈ ਮਾਨਸਿਕ ਪੱਖੋਂ।
ਜੇ ਆਇਆ ਹੈ ਤਾਂ ਇਸ ਕੜੀ ਚੋਂ ਲੰਘ ਕੇ ਇਨਸਾਨ ਆਇਆ ਹੈ। ਤੇ ਇਨਸਾਨ ਦੀ ਹਰ ਚੀਜ਼ ਆ, ਉਹ ਇੰਨੀ ਮਹਿੰਗੀ ਬਣਾਤੀ ਹੈ ਕਿ ਅਣਮੁੱਲੀ ਹੈ, ਉਹ ਅਣਮੁੱਲੀ ਹੈ। ਤੇ ਹਰ ਦਿਨ ਇਨਸਾਨ ਨੂੰ 24 ਘੰਟੇ ਫ੍ਰੀ ਦੇ ਵਿੱਚ ਦੇਤੇ, ਕੋਈ ਮੁੱਲ ਹੀ ਨਹੀਂ ਹਰ ਦਿਨ ਰੋਸ਼ਨੀ ਦਾ, ਕੋਈ ਮੁੱਲ ਹੀ ਨਹੀਂ ਆਕਸੀਜਨ ਦਾ, ਕੋਈ ਮੁੱਲ ਹੀ ਨਹੀਂ ਆਕਸੀਜਨ ਦਾ, ਅਣਮੁੱਲੀ ਹੈ। ਤੇ ਪੂਰਾ ਸ਼ਾਰਪ ਮਾਈਂਡ, ਸ਼ਾਰਪ ਮਾਈਂਡ ਆਪਾਂ ਨੂੰ ਦਿੱਤਾ, ਆਪਾਂ ਹਰ ਪੱਖੋਂ ਕਲੀਅਰ ਕਰਦੇ ਜਾਂਦੇ ਹਾਂ। ਲੇਕਿਨ ਅੱਜ ਮੈਂ ਦੇਖ ਰਿਹਾ ਜਿਹੜਾ ਪੱਖ ਫਿਜ਼ੀਕਲ ਦੀ ਫਿਟਨੈਸ ਦਾ, ਉਹ ਓਨਾ ਵਧੀਆ ਨਹੀਂ ਜਿੰਨਾ ਹੋਣਾ ਚਾਹੀਦਾ। ਅੱਜ ਜਿਹੜਾ ਪੱਖ ਮਾਨਸਿਕ ਤਲ ਦਾ, ਮਾਨਸਿਕਤਾ ਦੀ ਸ਼ੁੱਧਤਾ ਦਾ, ਸਵਰਗ ਨੂੰ ਆਨੰਦ ਮਾਣਨ ਲਈ, ਕਿਉਂਕਿ ਧਰਤੀ ਸਵਰਗ ਹੈ, ਬ੍ਰਹਿਮੰਡ ਦੇ ਵਿੱਚ ਬਹੁਤ ਸਾਰੀ ਖੋਜ ਹੋ ਗਈ ਹੈ, ਕਿਤੇ ਵੀ ਕੋਈ ਸਵਰਗ ਨਹੀਂਗਾ, ਕਿਤੇ ਵੀ ਕੋਈ ਸਵਰਗ ਨਹੀਂਗਾ, ਧਰਤੀ ਸਵਰਗ ਹੈ। ਤੇ ਮਾਣਨ ਦਾ ਅਧਿਕਾਰ ਪਰਮਾਤਮਾ ਨੇ ਆਪਾਂ ਨੂੰ ਓਪਨ ਮਾਈਂਡ ਕਰਕੇ ਦੇਤਾ ਕਿ ਜਾ, ਤੈਨੂੰ ਧਰਤੀ ਤੇ ਛੱਡਤਾ, ਤੂੰ ਆਨੰਦ ਮੰਗਲ ਦੇ ਵਿੱਚ ਰਹਿ। ਪੂਰਾ ਸ਼ਾਰਪ ਮਾਈਂਡ, ਪੂਰੇ 24 ਘੰਟੇ ਕੋਈ ਰੋਕ ਹੀ ਨਹੀਂ ਸਕਦਾ, ਤੁਹਾਨੂੰ 24 ਘੰਟੇ ਦੇਤੇ ਹੈ। ਲੇਕਿਨ ਉਹ ਵਰਤੋਂ ਕਰਨੀ ਹੈ, ਆਪਣੇ ਮਾਈਂਡ ਦੀ ਜਿਹੜੀ ਸੈਟਿੰਗ ਹੈ ਉਹ ਕਿਵੇਂ ਕਰਾਉਣੀ ਹੈ, ਇਹ ਅੱਜ ਲੋੜ ਹੈ। ਅੱਜ ਲੋੜ ਹੈ ਮੇਰੇ ਰੰਗਲੇ ਪੰਜਾਬ ਦੇ ਯੂਥ ਨੂੰ, ਅੱਜ ਲੋੜ ਹੈ ਸਾਰੇ ਪਿੰਡਾਂ ਨੂੰ। ਸਰ ਨੇ ਬਹੁਤ ਵਧੀਆ ਗੱਲ ਕਹੀ, ਸਰਦਾਰ ਮਾਲਾ ਜੀ ਨੇ ਬਹੁਤ ਵਧੀਆ ਗੱਲ ਕਹੀ ਕਿ ਅੱਜ ਸਾਰੀਆਂ ਪੰਚਾਇਤਾਂ ਨੂੰ, ਅੱਜ ਸਾਰੀਆਂ ਪੰਚਾਇਤਾਂ ਨੂੰ, ਸਾਰੇ ਜਿਹੜੇ ਪਿੰਡਾਂ ਦੇ ਵਿੱਚ ਕਮੇਟੀਆਂ ਬਣੀਆਂ, ਠੀਕ ਹੈ, ਮੈਂ ਕਬੱਡੀ ਦੇ ਵਿੱਚ ਜੌਬ ਕਰਦਾ, ਮੈਂ ਸਰਕਲ ਸਟਾਈਲ ਕਬੱਡੀ ਦੇ ਵਿੱਚ ਜੌਬ ਕਰਦਾ, ਰਾਈਟ, ਮੈਂ ਇਸ਼ਕ ਕਰਦਾ ਉਹਦੇ ਨਾਲ, 24 ਆਵਰ ਮੈਂ ਉਹਦੇ ਤੇ ਰਹਿੰਦਾ। ਔਰ ਕਿੰਨੇ ਸਾਲ ਹੋ ਗਏ? 22 ਸਾਲ ਹੋ ਗਏ, ਰੈਗੂਲਰ, ਰੈਗੂਲਰ 22 ਸਾਲ ਹੋ ਗਏ ਮੈਨੂੰ। ਅੱਜ ਤੋਂ 10-12 ਸਾਲ ਪਹਿਲਾਂ ਮੈਂ ਇਹਨਾਂ ਗਰਾਊਂਡਾਂ ਦੇ ਵਿੱਚ ਤੁਹਾਡੇ ਪਿੰਡ ਮੈਂ ਕੈਂਪ ਲਾਉਂਦਾ ਰਿਹਾ। ਅੱਜ ਪੁਰਾਣੀਆਂ ਯਾਦਾਂ ਤਾਜ਼ੀਆਂ ਕੀਤੀਆਂ ਜਦੋਂ ਖਖਰਾਣੇ ਵਾਲੇ ਅੱਡੇ ਤੋਂ ਮੋਟਰਸਾਈਕਲ ਨੇ ਇੱਧਰਲੇ ਪਾਸੇ ਨੂੰ ਮੋੜ ਘੱਤਿਆ, ਤੇ ਅੱਜ ਤੋਂ 10 ਸਾਲ 12 ਸਾਲ ਪਹਿਲਾਂ ਯਾਦ ਆ ਗਈ ਕਿ ਇੱਥੋਂ ਦੀ ਰੈਗੂਲਰ ਮੈਂ ਦੁਪਹਿਰੇ 12 ਤੋਂ 2 ਵਜੇ ਦਾ ਕੈਂਪ ਲੱਗਦਾ ਹੁੰਦਾ ਸੀ। ਤੇ ਉਹਨਾਂ ਦੇ ਦਿਨਾਂ ਦੇ ਵਿੱਚ ਕਿੰਨਾ ਸੰਘਰਸ਼ ਸੀ ਮੇਰਾ, ਪੰਜ ਕੈਂਪਾਂ ਦਾ ਸੰਘਰਸ਼ ਸੀ, ਪੰਜ ਕੈਂਪ ਮੈਂ ਦਿਨ ਦੇ ਵਿੱਚ ਲਾ ਦਿੰਦਾ ਸੀ। ਔਰ ਅੱਜ ਸਵੇਰੇ ਜਿਹੜੀ ਪ੍ਰੈਕਟਿਸ ਹੋਈ ਸੀ, ਮੈਂ ਪਹਿਲਾਂ ਹੀ ਕਹਿ ਤਾ ਸੀਗਾ ਵੀ ਜਿਹੜਾ ਮਰਜ਼ੀ ਲਾ ਕੇ ਦੇਖ ਲਓ, ਛਪਾਟਿਆਂ ਦੇ ਵਿੱਚ ਜਿਹੜਾ ਮਰਜ਼ੀ ਲਾ ਕੇ ਦੇਖ ਲਓ, ਬਾਕੀ ਪ੍ਰੈਕਟਿਸ ਗਰਾਊਂਡ ਦੀਆਂ ਗਤੀਵਿਧੀਆਂ ਜਿਹੜੀਆਂ ਮਰਜ਼ੀ ਲਾ ਕੇ ਦੇਖ ਲਓ, ਓਪਨ। ਇਹ ਨਹੀਂ ਮੈਂ ਕਹਿੰਦਾ ਕਿ ਹੋਮੇ ਆ, ਇੱਕ ਮੈਸੇਜ ਭੇਜਦਾ ਤੁਹਾਨੂੰ, ਅੱਜ ਵਾਲੇ ਕਬੱਡੀ ਖਿਡਾਰੀਆਂ ਨੂੰ, ਅੱਜ ਵਾਲੇ ਨਵੇਂ ਯੂਥ ਨੂੰ ਇੱਕ ਮੇਰਾ ਮੈਸੇਜ ਹੈ ਬੋਲ ਕੇ ਕਿ ਸਰੀਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ ਹੈ, ਅਗਰ ਤੁਹਾਨੂੰ ਇਹਦਾ ਪਤਾ ਲੱਗ ਜੇ ਕਿ ਮੈਂ ਇਹ ਤੋਂ 60 ਸਾਲ ਤੱਕ ਵੀ ਕੰਮ ਲੈ ਸਕਦਾ, ਮੈਂ ਇਹ ਤੋਂ 70 ਸਾਲ ਤੱਕ ਵੀ ਯੰਗ ਏਜ ਜਿੰਨਾ ਕੰਮ ਲੈ ਸਕਦਾ, ਮੈਂ ਇਹ ਤੋਂ 80 ਸਾਲ ਤੱਕ ਵੀ ਯੰਗ ਏਜ ਜਿੰਨਾ ਕੰਮ ਲੈ ਸਕਦਾ, ਤੇ ਫਿਰ ਕੀ ਕਰੋਗੇ?
ਤੁਸੀਂ ਸਮਝ ਜਾਓਗੇ। ਇਹ ਹੈ ਬਰੀਕੀ 'ਚ ਥੋੜ੍ਹਾ ਜਿਹਾ, ਪਰ ਇਹਨੂੰ ਸਮਝਣ ਦੇ ਵਿੱਚ ਤੁਹਾਡੇ ਅੰਦਰ ਸਮਰੱਥਾ ਹੈਗੀ ਹੈ। ਅਗਰ ਤੁਸੀਂ ਸੁਣੋਗੇ ਤੇ ਮੰਨੋਗੇ, ਆਪਣੇ ਆਪ ਤੇ ਲਾਗੂ ਕਰੋਗੇ। ਤੇ ਸਵੇਰੇ ਮੈਂ ਟੌਪਿਕ ਹੋਰ ਵੀ ਖੋਲ੍ਹਿਆ ਸੀਗਾ, ਮਨ ਕੰਮ ਕਿਵੇਂ ਕਰਦਾ। ਮੈਂ ਕਿਹਾ ਸੀਗਾ ਕਿ ਜਦੋਂ ਅੱਖਾਂ ਫਿਲਟਰ ਕਰਨ ਲੱਗ ਜਾਂਦੀਆਂ ਨਾ ਬਾਹਰਲੇ ਦ੍ਰਿਸ਼, ਕੰਨ ਜਿਹੜੇ ਸਾਊਂਡ ਹੈ ਉਹ ਫਿਲਟਰ ਕਰਨ ਲੱਗ ਜਾਂਦੇ ਆ ਬਾਹਰਲੇ, ਜਿਹੜਾ ਬਾਹਰਲਾ ਸਾਊਂਡ ਹੈ, ਮਨ ਨੂੰ ਉਨਾ ਹੀ ਭੋਜਨ ਦਿੰਦਾ ਜਿੰਨਾ ਲੋੜ ਹੈ। ਜਿਵੇਂ ਆਪਾਂ ਆਪਣੇ ਅੰਦਰ ਡਾਈਜੈਸ਼ਨ ਆ ਨਾ, ਆਪਣੇ ਅੰਦਰ ਲੀਵਰ ਹੈ, ਜਿਹੜਾ ਇਨਸਾਨ ਬਾਹਲੀ ਕਿਰਿਆ ਸੋਧ ਲੈਂਦਾ ਹੈ ਉਹ ਕੀ ਕਰਦਾ ਹੈ? ਜਿਹੜਾ ਬਾਹਲਾ ਜੁਗਤੀ ਹੈ, ਡਾਕਟਰ ਹੈ, ਕੁਛ ਹੋਰ ਹੈ ਫਿਜ਼ੀਕਲ ਤੇ ਫਿੱਟ, ਉਹ ਕੀ ਕਰਦਾ ਹੈ? ਉਹਨੂੰ ਉਸ ਜੁਗਤ ਦਾ ਪਤਾ ਲੱਗ ਜਾਂਦਾ ਕਿ ਮੇਰਾ ਡਾਈਜੈਸ਼ਨ ਕਾਹਦੇ ਨਾਲ ਮੰਨਦਾ ਹੈ, ਮੈਂ ਅੰਦਰ ਕੀ ਲੈ ਕੇ ਜਾਣਾ ਹੈ। ਤੇ ਫਿਰ ਕੀ ਹੋ ਜਾਂਦਾ ਹੈ? ਉਹਦਾ ਸਟੈਮਨਾ, ਪਾਵਰ, ਉਹਦਾ ਮਤਲਬ ਸਾਰੀ ਚੀਜ਼ ਵਧਣੀ ਸ਼ੁਰੂ ਹੋ ਜਾਂਦੀ ਹੈ। ਸਮਝਦੇ ਆ ਨਾ? ਉਹਨੂੰ ਪਤਾ ਲੱਗ ਗਿਆ। ਇਸ ਤਰ੍ਹਾਂ ਹੀ ਆਪਣੇ ਮਾਈਂਡ ਨੂੰ ਪਤਾ ਲੱਗ ਜੇ। ਸਵੇਰੇ ਅਸੀਂ ਕੁਛ ਲਾ ਰਹੇ ਸੀਗੇ, ਮਤਲਬ ਪੌੜੀਆਂ ਦਾ ਅੱਜ ਸੀਗਾ, ਅੱਜ ਦਿਨ ਸੀਗਾ ਲਾਸਟ ਵਾਲੇ ਹਫਤੇ ਦੇ ਦਿਨ, ਅਸੀਂ ਕੁਛ ਵਾਹਵਾ ਜ਼ਿਆਦਾ ਪ੍ਰੈਕਟਿਸ ਦਾ ਰੱਖਦੇ ਹਾਂ ਦੌਰ ਅਸੀਂ। ਤੇ ਉਹ ਬੱਚਾ ਕੋਈ ਹਾਕੀ ਵਾਲਾ ਇਕੱਲਾ ਹੀ ਉਹ ਡਿਸਟਰਬਿੰਗ ਦੇ ਰਿਹਾ ਸੀਗਾ, ਹਾਕੀ ਮਾਰ ਕੇ ਬਾਲ ਤੇ ਉਹਦੇ 'ਚ ਸਾਊਂਡ ਆ ਰਿਹਾ ਸੀਗਾ। ਤੇ ਮੈਂ ਉਹਨੂੰ ਭੇਜਿਆ ਮੈਸੇਜ, ਮੈਂ ਕਿਹਾ ਤੁਸੀਂ ਇਹਨੂੰ ਕਹੋ ਪਾਸੇ ਲਾ ਲਓ ਤੁਸੀਂ, ਸਾਨੂੰ ਸਾਊਂਡ ਆਉਂਦਾ, ਠੀਕ ਹੈ, ਇਹਨੂੰ ਬੰਦ ਕਰ ਲਓ। ਚਲੋ ਉਹ ਮੰਨ ਗਿਆ। ਉਸ ਤੋਂ ਬਾਅਦ ਜਦੋਂ 10 ਮਿੰਟ ਦਾ ਲੈਕਚਰ ਸੀ ਤੇ ਉਹਦੇ ਵਿੱਚ ਮੈਂ ਦੱਸਿਆ, ਮੈਂ ਕਿਹਾ ਤੁਹਾਨੂੰ ਕਿਸੇ ਨੂੰ ਸਾਊਂਡ ਦਾ ਨਹੀਂ ਪਤਾ, ਮੈਨੂੰ ਪਤਾ, ਮੈਨੂੰ ਪਤਾ। ਮੈਂ ਕਹਿੰਦਾ ਨਾ ਮੈਨੂੰ ਛਪਾਟਿਆਂ ਤੇ ਲਾ ਦਿਓ ਤੇ ਪੂਰਾ ਦਿਨ ਮੈਨੂੰ ਨਾ ਚੱਕੋ ਇੱਟਾਂ ਥੱਲੇ ਰੈਗੂਲਰ, ਤੁਸੀਂ 5000 ਲਵਾ ਲਓ, 7000 ਲਵਾ ਲਓ, ਜਿੰਨਾ ਤੁਸੀਂ ਕਹੋ ਮੈਂ ਲਾਈ ਜਾਊਂਗੀ, ਪਰ ਮੇਰੀ ਇਕਾਗਰਤਾ ਬਣਨੀ ਚਾਹੀਦੀ ਹੈ, ਮੇਰੇ ਕੰਨਾਂ 'ਚ ਮਹਾਰਾਜ ਦੀ ਬਾਣੀ ਚਾਹੀਦੀ ਕੱਲ ਕੋਈ। ਸਮਝਦੇ ਹਨ? ਜਦੋਂ ਮਨ ਇਦਾਂ ਦੀ ਖੁਰਾਕ ਲੈਣ ਲੱਗ ਜਾਂਦਾ ਹੈ, ਮਨ ਇਦਾਂ ਦੇ ਸਾਰੀਆਂ ਗਤੀਵਿਧੀਆਂ ਨੂੰ ਕੈਚ ਕਰਨ ਲੱਗ ਜਾਂਦਾ, ਤੇ ਫਿਰ ਕੀ ਹੋ ਜਾਂਦਾ ਹੈ? ਮਨ ਦੀ ਸੈਟਿੰਗ ਹੋ ਜਾਂਦੀ ਹੈ ਤੇ ਮਨ ਜੀਤੇ ਜਗ ਜੀਤਾ ਹੈ। ਮਨ ਮੈਸੇਜ ਦਿੰਦਾ ਆਪਣੇ ਸਾਰੇ ਸਰੀਰ ਨੂੰ। ਅਗਰ ਤੁਸੀਂ ਮਨ ਦੀ ਸ਼ੁੱਧਤਾ ਕਰ ਲਈ, ਮਨ ਦੀ ਸੈਟਿੰਗ ਕਰ ਲਈ ਤੇ ਮਨ ਇਕਾਗਰਤਾ ਦੇ ਵਿੱਚ ਆ ਗਿਆ, ਤੇ ਫਿਰ ਕੀ ਹੋਊਗਾ? ਫਿਰ ਸਰੀਰ ਤਾਂ ਟਰੋਲੀ ਹੈ, ਫਿਰ ਇਹ ਓਲਡ ਨਹੀਂ ਹੁੰਦਾ। ਪ੍ਰਕਿਰਤੀ ਦਾ ਤਾਂ ਜ਼ੋਰ ਲੱਗਿਆ, ਠੀਕ ਹੈ, ਕੁਦਰਤ ਦਾ ਸਿਧਾਂਤ ਹੈ, ਇਹਨੇ ਲੈ ਕੇ ਜਾਣਾ ਆਪਾਂ ਨੂੰ, ਇਹਦਾ ਸਾਰਾ ਜ਼ੋਰ ਲੱਗਿਆ ਹੁੰਦਾ ਇਨਸਾਨ ਨੂੰ ਓਲਡ ਕਰਨ ਦੇ ਉੱਤੇ, ਸਾਰਾ ਜ਼ੋਰ ਲੱਗਿਆ। ਪਰ ਤੁਸੀਂ ਇਸ ਰਾਊਂਡ ਨੂੰ, ਬਰੀਕ ਰਾਊਂਡ ਆਉਂਦਾ ਦਿਨ ਦੇ ਵਿੱਚ, ਬਹੁਤ ਬਰੀਕ ਹੈ, ਇੱਕਦਮ ਨਹੀਂ ਬਦਲਦਾ ਇਨਸਾਨ, ਆਸਤਾ ਆਸਤਾ 30 ਸਾਲ ਦੇ ਵਿੱਚ, 40 ਸਾਲ ਦੇ ਵਿੱਚ, 50 ਸਾਲ ਦੇ ਵਿੱਚ ਆਪਣੀ ਖੂਬਸੂਰਤੀ ਜਿਹੜੀ ਬਦਲਣੀ ਸ਼ੁਰੂ ਹੋ ਜਾਂਦੀ, ਇਨਸਾਨ ਬਦਲਣਾ ਸ਼ੁਰੂ ਹੋ ਜਾਂਦਾ, ਉਹਦਾ ਨੱਕ, ਬੁੱਲ, ਮੂੰਹ ਸਭ ਕੁਝ ਬਦਲਣਾ ਸ਼ੁਰੂ ਹੋ ਜਾਂਦਾ। ਇਹ ਇੱਕ ਰਾਊਂਡ ਆ ਰਿਹਾ ਪ੍ਰਕਿਰਤੀ 'ਚ, ਤੇ ਇਸ ਰਾਊਂਡ ਨੂੰ ਤੇਜ਼ ਕੌਣ ਕਰ ਲੈਂਦਾ ਹੈ? ਮਨ ਮੂਰਖ। ਮਨ ਮੂਰਖ ਤੇਜ਼ ਕਰ ਲੈਂਦਾ। ਜਿਹੜਾ 50 ਸਾਲਾਂ ਦੇ ਵਿੱਚ ਦਿਸਣਾ ਸੀ, ਮੂਰਖ ਨੇ 35 ਸਾਲਾਂ 'ਚ ਦਿਸਣ ਲਾਤਾ, ਮੂਰਖਤਾ ਕੀਤੀ। ਸਮਝਦੇ ਆ ਨਾ? ਖਾਧਾ ਪੀਤਾ ਸਹੀ ਨਹੀਂ, ਨਸ਼ਿਆਂ ਦੇ ਵਿੱਚ ਚਲਾ ਗਿਆ। ਕੀਮਤੀ ਬਹੁਤ ਸਮਾਨ ਦਿੱਤਾ ਸੀਗਾ ਪਰਮਾਤਮਾ ਨੇ, ਇਨਸਾਨ ਨੂੰ ਬਣਾਇਆ ਬਹੁਤ ਕੀਮਤ ਹੈ, ਪਰ ਉਹਨੇ ਸਮਝਿਆ ਨਹੀਂ। ਤੇ ਫਿਰ ਕੀ ਕੀਤਾ? ਉਹ ਰਾਊਂਡ ਨੂੰ ਤੇਜ਼ ਕਰ ਲਿਆ। ਜਿਹੜਾ ਲੁੱਕ ਦਿਸਣੀ ਸੀ 50 ਸਾਲਾਂ ਦੀ, 60 ਸਾਲਾਂ ਦੀ, ਉਹਨੇ 35 ਸਾਲਾਂ 'ਚ ਹੀ ਇਸ ਤਰ੍ਹਾਂ ਦੀ ਇਹਨੂੰ ਕਰ ਲਈ।
ਤੇ ਜਿਹੜਾ ਸੰਜਮ ਦੇ ਨਾਲ, ਜੁਗਤ ਦੇ ਨਾਲ ਇਹਨੂੰ ਵਰਤਦਾ ਹੈ, ਧਿਆਨ ਦੇ ਨਾਲ ਵਰਤਦਾ ਹੈ, ਮਹਾਰਾਜ ਨੂੰ ਹਾਜ਼ਰ ਨਾਜ਼ਰ ਸਮਝ ਕੇ ਵਰਤਦਾ ਹੈ, ਉਹ ਕੀ ਕਰਦਾ ਹੈ? ਉਹਦੀ ਲੁੱਕ 60, 65, 70 ਸਾਲਾਂ ਦੀ ਵੀ ਇਸ ਤਰ੍ਹਾਂ ਦੀ ਰਹਿੰਦੀ ਹੈ। ਉਹ ਵਾਰ-ਵਾਰ ਮਤਲਬ ਇਸ ਤਰ੍ਹਾਂ ਕਰਦਾ ਕਿ ਆਹ ਦੇਖੋ ਮੈਂ ਕਰੀ ਜਾ ਰਿਹਾ, ਉਹ ਤੋਂ ਹੋਈ ਜਾ ਰਿਹਾ। ਸਮਝਦੇ ਆ ਨਾ? ਉਹਨੇ ਰਾਉਂਡ ਨੂੰ ਸਲੋ ਕਰਤਾ। ਕੀਤਾ ਕਿਵੇਂ? ਮਨ ਦੀ ਇਕਾਗਰਤਾ, ਮਨ ਦੀ ਜੁਗਤ ਦੇ ਨਾਲ। ਸਿੱਖਿਆ ਕਿੱਥੋਂ? ਇਸ ਤਰ੍ਹਾਂ ਦੇ ਲੈਕਚਰਾਂ ਦੇ ਵਿੱਚੋਂ, ਚੰਗੀਆਂ ਬੁੱਕਸਾਂ ਦੇ ਨਾਲ ਯਾਰੀ। ਆ ਮੋਬਾਈਲ ਤੇ ਸਭ ਕੁਝ ਪਿਆ, ਗੂਗਲ ਤੇ ਸਰਚ ਮਾਰੋ, ਸਾਰੀ ਚੀਜ਼ ਪਈ ਆ। ਖੁਸ਼ੀ ਟਾਈਮ ਖਰਾਬ ਕਰਿਆ ਕਰੋ, ਖੁਸ਼ੀ ਟਾਈਮ ਖਰਾਬ ਕਰਿਆ ਕਰੋ, ਵੇਸਟ ਨਾ ਜਾਵੇ ਤੁਹਾਡਾ ਟਾਈਮ ਹੋਰ ਪਾਸੇ। ਜੇ ਮੋਬਾਈਲ ਦੇਖਣਾ ਵੀ ਹੈ, ਕੰਪਨੀਆਂ ਨੂੰ ਅਮੀਰ ਨਾ ਬਣਾਓ, ਖੁਸ਼ੀ ਅਮੀਰ ਬਣਾਓ। ਦੇਖ ਦੇਖ ਕੇ ਦੂਜਿਆਂ ਨੂੰ ਬਣਾਉਣ ਤੇ ਲੱਗੇ ਆ। ਦਸ ਕਦੇ ਕਦੇ ਕਿਹਾ ਕਰਦਾ ਹੁੰਦਾ, ਕੀਮਤੀ ਖਾਨਾ ਇਨਸਾਨ, ਤੇ ਆਪਣੀ ਕੀਮਤੀ ਐਨਰਜੀ ਨੂੰ ਦੂਜੇ ਤੇ ਕਾਹਤੋਂ ਲਾ ਰਿਹਾ, ਕਾਹਤੋਂ ਲਾ ਰਿਹਾ? ਜਿੰਨੀ ਲੋੜ ਆ ਉਨਾ ਹੀ ਕਰ। ਤੈਨੂੰ ਖੁਦ ਨੂੰ ਲੋੜ ਆ, ਆਪ ਨੂੰ, ਤੇ ਆਪਣੀ ਐਨਰਜੀ ਆਪਦੇ ਤੇ ਲਾ। 24 ਘੰਟੇ ਤੈਨੂੰ ਮਿਲੇ ਆ। ਜੇ ਮਤ ਨਾ ਸੈਟਿੰਗ ਕਰਾਈ, ਨਾ ਇਸ ਤਰ੍ਹਾਂ ਸਮਝਿਆ, ਤੇ ਫਿਰ ਕੀ ਹੋਊਗਾ? ਜਦੋਂ ਵਕਤ ਲੰਘ ਗਿਆ ਤੇ ਦੋਸ਼ੀ ਠਹਿਰਾ ਦੇਗਾ ਪਰਮਾਤਮਾ ਨੂੰ, ਦੋਸ਼ੀ ਠਹਿਰਾ ਦੇਗਾ ਸਮੇਂ ਨੂੰ ਕਿ ਸਮਾਂ ਚੰਗਾ ਨਹੀਂਗਾ, ਪਰਮਾਤਮਾ ਨੇ ਮੇਰੇ ਨਾਲ ਚੰਗਾ ਨਹੀਂ ਕੀਤਾ, ਮੇਰਾ ਸਮਾਜ ਚੰਗਾ ਨਹੀਂਗਾ। ਪਰ ਨਹੀਂ, ਬਹੁਤ ਵਧੀਆ ਸਮਾਜ ਹੈ। ਪਰਮਾਤਮਾ ਉਹੀ ਕਰਦਾ ਜੋ ਤੁਹਾਨੂੰ ਚਾਹੀਦਾ, ਸਾਰਾ ਕੁਝ ਉਹੀ ਕਰਦਾ, ਬਸ ਸਿਰਫ ਫਰਕ ਤੁਹਾਡੀ ਸੋਚ ਦੇ ਵਿੱਚ ਪੈ ਜਾਂਦਾ। ਗਰਾਊਂਡ ਪਿੰਡਾਂ ਵਾਲੇ ਬਹੁਤ ਵਧੀਆ ਹੈ। ਅੱਜ ਮੈਂ ਰੋਡ ਤੇ ਆਇਆ ਮੋਟਰਸਾਈਕਲ ਤੇ, ਮੇਰਾ ਸੁਭਾਅ ਬਣ ਗਿਆ 200 ਕਿਲੋਮੀਟਰ ਰੋਜ਼ ਦਾ ਮੋਟਰਸਾਈਕਲ ਚਲਾ ਦੇਣਾ। ਦੂਰ ਕੈਂਪ ਹੁੰਦੇ ਆ, ਪਰਵਾਹ ਨਹੀਂ ਮੰਨਦਾ। ਤਿੰਨ ਕੈਂਪ ਆ, ਕੋਈ ਪਰਵਾਹ ਨਹੀਂ, ਤਿੰਨੇ ਦੇ ਤਿੰਨੇ ਭੁਗਤਾ ਦੇਣੇ ਆ, ਨਾ ਕੋਈ ਛੁੱਟੀ ਨਾ ਲੇਟ। ਤੇ ਬਾਂਹ ਖੜੀ ਕਰਕੇ ਕਹਿ ਦੇਣਾ, ਜਿੰਨਾ ਚਿਰ ਪ੍ਰੈਕਟਿਸ ਕਰਦਾ, ਜਿਹੜਾ ਮਰਜ਼ੀ ਪ੍ਰੈਕਟਿਸ ਲਾ ਕੇ ਦੇਖ ਲੈ। ਸਮਝਦੇ ਆ ਨਾ? ਇਹ ਕਿਉਂ ਹੋਇਆ? ਕਿਉਂਕਿ ਮੈਂ ਖੋਜ ਲਿਆ ਵੀ ਇਹ ਤਾਂ ਹੋਈ ਜਾ ਰਿਹਾ ਸਾਰਾ ਕੁਝ। ਤੇ ਤੁਹਾਨੂੰ ਕਾਹਤੋਂ ਮੈਂ ਬੋਲ ਰਿਹਾ? ਤਾਂ ਕਿ ਤੁਹਾਨੂੰ ਮੈਸੇਜ ਆਵੇ ਕਿ ਤੁਹਾਡੇ ਕੋਲੇ ਜਿਹੜੀ ਚੀਜ਼ ਆ ਨਿਊ ਆ, ਬਿਲਕੁਲ ਨਿਊ ਆ, ਔਰ ਮੇਰੇ ਨਾਲੋਂ 3 ਗੁਣਾ ਜ਼ਿਆਦਾ ਐਨਰਜੀ ਦਾ ਵਹਾਅ ਹੈ ਤੁਹਾਡੇ ਅੰਦਰ, ਕਿਉਂਕਿ 50 ਸਾਲ ਤੋਂ ਬਾਅਦ ਜਿਹੜਾ ਡਾਈਜੈਸ਼ਨ ਆ ਉਹ ਐਟੋਮੈਟਿਕਲੀ ਜਿਹੜਾ ਉਹ ਹਫ ਰਹਿ ਜਾਂਦਾ ਹੈ। ਜਿਹਨੇ ਸਾਰੇ ਸਿਸਟਮ ਦੇ ਵਿੱਚ ਕੰਮ ਕਰਨਾ, ਜਿਹਨੇ ਅੰਗਾਂ ਪੈਰਾਂ ਨੂੰ ਮੈਸੇਜ ਦੇਣੀ, ਐਨਰਜੀ ਬਣਾ ਬਣਾ ਕੇ ਉਹਨਾਂ ਤੱਕ ਮੈਸੇਜ ਭੇਜਣਾ, ਤੇ ਤੁਹਾਡੇ ਕੋਲੇ ਬਿਲਕੁਲ ਨਿਊ ਹੈ, ਬਹੁਤ ਕੀਮਤੀ ਹੈ। ਯੰਗ ਏਜ ਦੇ ਵਿੱਚ 20, 25, 30, 35, 40 ਸਾਲ ਤੱਕ ਓਕੇ ਹੈ ਸਾਰਾ ਕੁਝ, ਲੇਕਿਨ ਮਨ ਦੀ ਸੈਟਿੰਗ ਨਾ ਕੀਤੀ, ਮਨ ਦੇ ਵਿੱਚ ਘਾਲੋਂ ਜਾਗ ਪਈ, ਮਨ ਦੀ ਕਿਰਿਆ ਨਾ ਸ਼ੁੱਧਤਾ ਦੇ ਵਿੱਚ ਆਈ, ਤੇ ਫਿਰ ਕੀ ਹੈ, ਉਹ ਦਿਸ਼ਾ ਗਲਤ ਫੜ ਲੈਂਦਾ। ਐਨਰਜੀ ਬਣਦੀ ਹੈ, ਸਾਰਾ ਸਿਸਟਮ ਤਿਆਰੀ 'ਚ ਹੈ, ਉਹ ਲਾਈ ਗਲਤ ਜਾ ਰਿਹਾ।
ਲਾਈ ਗਲਤ ਜਾ ਰਿਹਾ। ਦਲੇਰੀ ਬਹੁਤ ਹੈ, ਲੇਕਿਨ ਮੂਰਖਤਾ ਬਣਾਈ ਤੁਰਿਆ ਜਾਂਦਾ ਹੈ ਝਗੜਿਆਂ ਦੇ ਵਿੱਚ। ਤੇ ਉਹੀ ਦਲੇਰੀ ਆਪਦੇ ਘਰ ਦੇ ਕੰਮਾਂ ਦੇ ਵਿੱਚ, ਸਮਝਦੇ ਆ ਨਾ, ਆਪਦੇ ਘਰ ਦੇ ਕੰਮਾਂ ਦੇ ਵਿੱਚ ਲਾ। ਮੈਂ ਪਿਛਲੀ ਵੀਡੀਓ 'ਚ ਕਿਹਾ ਸੀ, ਬਹੁਤ ਵੀਡੀਓ ਚੜ੍ਹੀ ਸੀ ਉਹ, ਮੈਂ ਕਿਹਾ ਜਿਹੜਾ ਪਿਓ 15 ਕੁ ਕਿੱਲਿਆਂ ਦੀ ਖੇਤੀ ਕਰਦਾ ਤੇ ਪੁੱਤ ਉੱਠ ਕੇ ਪੜ੍ਹ ਲਿਖ ਕੇ ਪਲੱਸ 2 ਜਾਂ ਕਰਕੇ ਕੁਛ ਤੇ ਕਰਕੇ ਹਿਸਾਬ ਕਿਤਾਬ 200 ਕਿੱਲੇ ਦੀ ਖੇਤੀ ਤੇ ਮਾਰੇ, ਦਿਨ ਪੋ ਰਾਤ ਇੱਕ ਕਰਦੇ। ਜਿਹਦੇ ਘਰੇ ਦੋ ਚਾਰ ਮੱਝਾਂ ਹੈ, ਉਹ 50 ਮੱਝਾਂ ਸਾਂਭ ਸਕਦਾ ਇਕੱਲਾ ਹੀ ਬੰਦਾ। ਪੜ੍ਹ ਲਿਖ ਕੇ MBBS doctor ਬਣ ਜਾ ਸਕੂਲ ਦੇ ਵਿੱਚੋਂ, ਤੇ ਮੈਂ ਸਮਝੂੰਗਾ ਅੱਤ ਦਾ ਦਲੇਰ ਆ ਤੂੰ, ਬਹੁਤ ਦਲੇਰ ਆ। ਦਲੇਰੀ ਕੱਢਣੀ ਆ ਤੇ ਇਸ ਤਰ੍ਹਾਂ ਕੱਢਿਆ ਕਰੋ। ਜੇ ਕੋਈ ਬੱਚਾ ਕਬੱਡੀ ਖੇਡਦਾ ਤੇ ਗਰਾਊਂਡ ਫ੍ਰੀ ਦਾ ਹੈ, ਦਿਨ ਪੋ ਰਾਤ ਫ੍ਰੀ ਦੇ ਹੈ, ਤੇ ਸਿਰੇ ਲਾ ਦਿਓ ਗੱਲ ਫਿਰ ਜੇ ਕਬੱਡੀ ਖੇਡਣੀ ਆ ਤਾਂ। ਰੋਗ ਤਾਂ ਇਹ ਮਾਨਸਿਕ ਰੋਗ ਆ, ਇਹ ਮਾਨਸਿਕ ਰੋਗਾਂ ਦੇ ਵਿੱਚ ਪਾਏ ਜਾਂਦੇ ਆ। ਲਿਖ ਕੇ ਰੱਖਣਾ ਕਿ ਮੈਨੂੰ ਰੋਗ ਚਾਹੀਦੇ ਕਿਹੜੇ ਆ। ਮੈਨੂੰ ਆਲਸ ਦਾ ਰੋਗ ਨਹੀਂ ਚਾਹੀਦਾ, ਮੈਨੂੰ ਮਾਰਨਿੰਗ ਉੱਠਣ ਦਾ ਰੋਗ ਚਾਹੀਦਾ। ਪੂਰਾ ਦਿਨ ਕੰਮ ਦਾ ਰੋਗ ਕਰਨਾ 24 ਆਵਰ, ਨਹੀਂ ਥੱਕਣਾ, ਨਹੀਂ ਅੱਕਣਾ। ਜਿਹੜਾ ਮਨ ਅੱਕਦਾ ਹੈ, ਥੱਕਦਾ ਹੈ, ਬਿਮਾਰ ਹੈ। ਜਿਹੜਾ ਮਨ ਉੱਚੀ ਬੋਲਦਾ, ਝਗੜਾ ਕਰਦਾ ਹੈ, ਬਿਮਾਰ ਹੈ। ਆਪਣੇ ਮੁਲਕ 'ਚ ਨਹੀਂ ਦੱਸਿਆ ਜਾਂਦਾ। ਮੈਂ ਚਾਹੁੰਦਾ ਸਕੂਲ ਦੇ ਵਿੱਚ ਵੀ ਸਬਜੈਕਟ ਚਲਾਇਆ ਜਾਵੇ ਇਹ, ਸਮਝਦੇ ਆ ਨਾ, ਸਕੂਲ ਦੇ ਵਿੱਚ ਵੀ ਸਬਜੈਕਟ ਚਲਾਇਆ ਜਾਵੇ, ਦੱਸਿਆ ਜਾਵੇ, ਪਹਿਲਾਂ ਹੀ ਦੱਸਿਆ ਜਾਵੇ ਬੱਚੇ ਨੂੰ ਕਿ ਤੂੰ ਹੁਣ ਜਵਾਨੀ 'ਚ ਆਉਣ ਵਾਲਾ, ਤੇਰੇ ਵਿੱਚ ਬਦਲਾਅ ਆਉਣਾ ਹੈ, ਤੇਰੀਆਂ ਡਿਮਾਂਡਾਂ ਮੋਟਰਸਾਈਕਲ, ਮੋਬਾਇਲ, ਹੋਰ ਚੀਜ਼ਾਂ ਦੇ ਵਿੱਚ ਪੈਣੀਆਂ ਤੇ ਤੂੰ ਲੁੱਟਿਆ ਜਾਏਗਾ, ਲੁੱਟਿਆ ਜਾਏਗਾ। ਸਮਝਦੇ ਆ ਨਾ? ਤੂੰ ਫਸ ਜਾਏਗਾ, ਤੈਨੂੰ ਕਿਸੇ ਨੇ ਨਹੀਂ ਫਸਾਉਣਾ, ਤੇਰੀ ਸੋਚ ਨੇ ਫਸਾਉਣਾ। ਆਪਾਂ ਕਹਿ ਦਿੰਦੇ ਨਾ ਮੈਨੂੰ ਫਲਾਣੇ ਨੇ ਫਸਾਇਆ, ਨਾ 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 ਸ਼ਿਕਵੇ ਗਿਲੇ ਕਰਿਆ ਕਰੋ। ਬਿਲਕੁਲ ਸੱਚ ਹੈ। ਜੇਕਰ ਆਪਣੀ ਸੋਚ ਰਾਈਟ ਹੈ, ਆਪਣੀ ਸੋਚ ਓਕੇ ਹੈ ਸਾਰੇ ਪੱਖੋਂ, ਤੇ ਫਿਰ ਕੀ ਹੈ, ਫਿਰ ਜਿਹੜੀ ਧਰਤੀ ਹੈ ਉਹ ਸਵਰਗ ਲੱਗਦੀ ਹੈ। ਪਰ ਮੇਰੀ ਸੋਚ ਬਿਮਾਰ ਹੋ ਗਈ ਹੈ, ਫਿਰ ਮੈਨੂੰ ਕੀ ਕਾ ਹੁੰਦਾ ਹੈ, ਫਿਰ ਮੈਂ ਸ਼ਿਕਵੇ ਗਿਲੇ ਕਰਦਾ। ਜਿਵੇਂ ਇੱਕੋ ਐਗਜ਼ਾਮਪਲ ਹੈ, ਜਦੋਂ ਬੁਖਾਰ ਚੜ੍ਹਦਾ ਤੇ ਜੀਭ ਦੇ ਤੰਤੂ ਜਿਹੜੇ ਆ ਉਹ ਵਿਗੜ ਜਾਂਦੇ ਆ। ਜਦੋਂ ਬੁਖਾਰ ਚੜ੍ਹਦਾ, ਸਰੀਰ ਬੁਖਾਰ 'ਚ ਆ ਨਾ, ਜੀਭ ਦੇ ਤੰਤੂ ਵਿਗੜੇ ਆ, ਤੇ ਸੱਤ ਪਦਾਰਥ ਦਾ ਭੋਜਨ ਰੱਖ ਦੇ ਮੂਹਰੇ, ਮਟਰ ਪਨੀਰ ਰੱਖ ਦੇ, ਕੁਛ ਵੀ ਰੱਖ ਦੇ, ਉਹ ਕਹਿੰਦਾ ਮੈਨੂੰ ਚੰਗਾ ਨਹੀਂ ਲੱਗਦਾ, ਚੱਕ ਲਾ, ਚੱਕ ਲਾ, ਮੈਂ ਨਹੀਂ ਖਾਣਾ। ਲੇਕਿਨ ਜਦੋਂ ਮਨ ਵਿਗੜਦਾ ਹੈ, ਮਨ ਵਿਗੜਦਾ ਜਦੋਂ, ਸਮਝਦੇ ਆ ਨਾ, ਫਿਰ ਕੀ ਕਰਦਾ, ਉਹਨੂੰ ਦੁਨੀਆ ਚੰਗੀ ਨਹੀਂ ਲੱਗਦੀ, ਉਹਨੂੰ ਜ਼ਮਾਨਾ ਚੰਗਾ ਨਹੀਂ ਲੱਗਦਾ, ਉਹਨੂੰ ਲੋਕ ਚੰਗੇ ਨਹੀਂ ਲੱਗਦੇ, ਉਹਨੂੰ ਕੋਈ ਵੀ ਸ਼ੈ ਬਾਹਰਲੀ ਚੰਗੀ ਨਹੀਂ ਲੱਗਦੀ। ਤੇ ਫਿਰ ਉਹ ਕੀ ਕਰਦਾ, ਰਿਜੈਕਟ ਕਰ ਦਿੰਦਾ। ਗੌਰਮੈਂਟਾਂ ਮਾੜੀਆਂ, ਪਿੰਡ ਦੇ ਲੋਕ ਮਾੜੇ ਆ, ਅੱਜ ਸਮਾਂ ਮਾੜਾ ਹੈ, ਅੱਜ ਸਤਯੁਗ ਹੈ। ਮੋਟਰਸਾਈਕਲ ਮੈਂ ਚਲਾਉਣਾ ਹੈ, ਰੋਡ ਦੇ ਉੱਤੇ ਆ ਜਾਂਦਾ ਯਾਰ, ਪਾਣੀ ਵਾਂਗੂ ਤਰਦਾ ਜਾਂਦਾ। ਕੰਪਨੀ ਨੇ ਮੋਟਰਸਾਈਕਲ ਕੱਢਿਆ, 100 ਵਾਰ ਧੰਨਵਾਦ ਕਰਦਾ ਕਿ ਸੱਚੇ ਪਾਤਸ਼ਾਹ ਐਡੀ ਵਧੀਆ ਮਸ਼ੀਨਰੀ ਯਾਰ, ਐਡੀ ਵਧੀਆ ਮਸ਼ੀਨਰੀ, ਸਮਝਦੇ ਆ ਨਾ। ਤੇ ਜਿਹਦੇ ਕੋਲੇ ਗੱਡੀਆਂ ਹੈ, ਮੈਂ ਕਦੇ ਕਦੇ ਕਹਿੰਦਾ ਨਾ, ਸੱਚੇ ਪਾਤਸ਼ਾਹ ਪਰਮਾਤਮਾ ਅੱਗੇ ਅਰਦਾਸ ਕਰੋ ਕਿ ਪਰਮਾਤਮਾ ਐਦਾਂ ਦਾ ਜੋਗੀ ਰੱਖ, ਐਦਾਂ ਦਾ ਜੋਗੀ ਰੱਖ। ਪਿਛਲੇ ਸਮੇਂ 'ਚ ਜਾ ਵੜੋ, ਮੈਂ ਖੋਜ ਕਰਦਾ, ਮੇਰੀ 62 ਸਾਲ ਦੀ ਉਮਰ ਹੋ ਚੱਲੀ ਹੈ।
ਨਹਾਉਣ ਨੂੰ ਪਾਣੀ ਨਹੀਂ ਸੀ ਮਿਲਦਾ, ਗੀਜ਼ਰ ਬਹੁਤ ਘੱਟ ਸੀ, ਕੋਈ ਵਿਰਲਾ ਵਿਕਸਿਤ ਹੋਇਆ ਇਨਸਾਨ ਉਸ ਟਾਈਮ ਦੇ ਉੱਤੇ। ਪਾਣੀ ਝੋਕੇ ਲਾ ਕੇ, ਬਜ਼ੁਰਗ ਬੈਠੇ ਆ ਪੁੱਛ ਲਓ, ਝੋਕਾ ਲਾ ਕੇ ਇੱਕ ਪਤੀਲਾ ਪਾਣੀ ਦਾ ਮਿਲਦਾ ਸੀ ਮਸਾਂ। ਤੀਜੇ ਦਿਨ ਕੱਪੜੇ ਧੋਤੇ ਜਾਂਦੇ ਸੀ, ਚੌਥੇ ਦਿਨ। ਅੱਜ ਜੇ ਮੈਂ ਤਿੰਨਾਂ ਕੈਂਪ 'ਚ ਜਾਂਦਾ, ਤਿੰਨੇ ਵਰਦੀਆਂ, ਸੌਕਸ ਵਗੈਰਾ ਅਲੱਗ-ਅਲੱਗ ਹੈ, ਸਭ ਕੁਝ ਵਿਕਸਿਤ ਹੋ ਗਏ ਆ, ਸ਼ੂਜ਼ ਅਲੱਗ ਹੈ। ਔਰ ਲਿਗਾਮੈਂਟ ਨਾ ਜਾਣ, ਸ਼ੂਜ਼ਾਂ ਦੇ ਉੱਤੇ ਵੀ ਉਹ ਸਰਚ ਮਾਰੀ ਵੀ ਆ ਵੀ ਸ਼ੂਜ਼ ਆਹ ਆਹ ਕੰਪਨੀ ਦੇ ਚਾਹੀਦੇ ਆ, ਮੈਂ ਲਿਗਾਮੈਂਟਾਂ ਨੂੰ ਫੇਰ ਰੱਖ ਸਕਦਾ ਲੰਮੇ ਸਮੇਂ ਤੱਕ, ਸਮਝਦੇ ਆ ਨਾ। ਖੁਰਾਕ ਤੇ ਵੀ ਸਰਚ ਮਾਰੀ ਕਿ ਆਹ ਟਾਈਮ ਤੇ ਆਹ ਚਾਹੀਦਾ। ਵਿਕਸਿਤ ਆ ਨਾ, ਇਹ ਪਹਿਲਾਂ ਨਹੀਂ ਸੀ ਪਤਾ। ਸੋ ਇਸ ਤਰ੍ਹਾਂ ਕਰਕੇ ਅੱਜ ਸਤਯੁਗ ਹੈ, ਅੱਜ ਸਤਯੁਗ ਹੈ। ਪਹਿਲਾਂ ਆਪਣੇ ਸੁਭਾਅ ਨੂੰ ਬਣਾਉਣਾ, ਆਪਣੀ ਸਮਝ ਨੂੰ ਬਣਾਉਣਾ, ਦੋਸ਼ੀ ਨਹੀਂ ਠਹਿਰਾਉਣਾ ਕਿਸੇ ਨੂੰ ਵੀ। ਤੁਸੀਂ ਕਰਮਾਂ ਵਾਲੇ ਆ, ਬਹੁਤ ਸੋਹਣਾ ਗਰਾਊਂਡ ਬਣ ਗਿਆ। ਤੁਸੀਂ ਕਰਮਾਂ ਵਾਲੇ ਆ, ਤੀਰਥ ਮਾਲੇ ਜੀ ਦੀ ਹੈਲਪ ਮਿਲ ਗਈ। ਉਹਨਾਂ ਦੇ ਬੱਚੇ ਦੇਖੋ ਕਿੰਨੀਆਂ ਕਾਲ ਮੈਨੂੰ ਕੀਤੀਆਂ, ਮੈਂ ਧੰਨਵਾਦ ਕਰਦਾ ਇਹਨਾਂ ਦੋਨਾਂ ਬੱਚਿਆਂ ਦਾ। ਦੇਖੋ ਮੈਨੂੰ ਕਾਲਸ ਕਰਕੇ ਕਹਿੰਦੇ ਬਾਈ ਕੈਂਪ ਲਾਉਣਾ ਹੈ, ਕੈਂਪ ਲਾਉਣਾ ਹੈ। ਦੇਖੋ ਕਿੰਨਾ ਫਿਕਰ ਹੈ, ਬਹੁਤ ਵੱਡੀ, ਬਹੁਤ ਵੱਡੀ ਉਪਲਬਧੀ ਹੈ। ਠੀਕ ਹੈ, ਸਿਆਸਤ ਅਲੱਗ ਹੈ, ਕੋਈ ਗੱਲ ਨਹੀਂ, ਚੱਲਦਾ, ਇਹਦੇ ਨਾਲ ਵੀ ਸਿਸਟਮ ਬੱਝਣਾ ਹੈ, ਤਾਂ ਹੀ ਆਪਾਂ ਬੱਝੇ ਖੜ੍ਹੇ ਆ ਨਾ। ਜੇ ਸਿਆਸਤ ਸਿਸਟਮ ਹੈਗਾ ਤਾਂ, ਗੌਰਮੈਂਟਾਂ ਹੈਗੀਆਂ ਤਾਂ। ਅੱਜ ਲੋੜ ਆਇਆ ਆਪਾਂ ਨੂੰ ਸਿਆਸਤ ਦੀ, ਗੌਰਮੈਂਟਾਂ ਦੀ ਲੋੜ ਹੈ, ਸਮਝਦੇ ਆ ਨਾ। ਪਰ ਅੱਜ ਆਪਾਂ ਨੂੰ ਆਹ ਚੀਜ਼ ਦੀ ਵੀ ਲੋੜ ਹੈ, ਅੱਜ ਆਹ ਚੀਜ਼ ਦੀ ਵੀ ਲੋੜ ਹੈ। ਸੋ ਇਸ ਤਰ੍ਹਾਂ ਕਰਕੇ ਅੱਕਣਾ ਨਹੀਂ, ਥੱਕਣਾ ਨਹੀਂ। ਇੱਕ ਮਹੀਨੇ ਦਾ ਆਪਣਾ ਕੈਂਪ ਹੈ, ਰਾਈਟ। ਜਿਹੜਾ ਬੰਦਾ ਤੰਦਰੁਸਤ ਹੈ ਨਾ, ਕਦੇ ਹਮੇਸ਼ਾ ਪਰਖਿਆ ਕਰੋ ਕਸਵੱਟੀ ਦੇ ਉੱਤੇ, ਜੇ ਤੰਦਰੁਸਤ ਹੈ ਉਹ ਅੱਕਦਾ ਨਹੀਂਗਾ, ਉਹ ਥੱਕਦਾ ਵੀ ਨਹੀਂਗਾ, ਉਹ ਕਿਸੇ ਪ੍ਰਤੀ ਕੋਈ ਸ਼ਿਕਵਾ ਗਿਲਾ ਹੀ ਨਹੀਂ ਕਰਦਾ। ਇੱਥੋਂ ਪੈਮਾਨਾ ਲਾਇਆ ਕਰੋ ਕਿ ਮੈਂ ਤੰਦਰੁਸਤ ਹੈ, ਸਮਝਦੇ ਆ ਨਾ। ਤੇ ਜਿਹੜਾ ਅੱਕਦਾ ਹੈ, ਥੱਕਦਾ ਹੈ, ਉੱਚੀ ਬੋਲਦਾ, ਝਗੜਾ ਕਰਦਾ, ਉਹ ਮਾਨਸਿਕ ਪੱਖੋਂ ਲੂਜ਼ਰ ਹੈ, ਮਾਨਸਿਕ ਪੱਖੋਂ ਬਿਮਾਰ ਹੈ। ਅੱਜ ਨਹੀਂ ਤਾਂ ਕੱਲ੍ਹ ਫਸ ਜੂਗਾ ਉਹ। ਅੜੀਅਲ, ਆਪਣੇ ਸੁਭਾਅ 'ਚੋਂ ਅੜੀ ਕੱਢ ਦੇਣੀ ਹੈ, ਆਪਣੀ ਜ਼ਿੰਦਗੀ ਦੇ ਵਿੱਚੋਂ ਆਲਸ ਚੱਕ ਦੇਣੀ ਹੈ ਆਪਣੀ ਜ਼ਿੰਦਗੀ 'ਚੋਂ। ਜੇ ਲੜਨਾ ਹੈ ਤੇ ਆਪਦੇ ਆਪ ਦੇ ਨਾਲ, ਖੁਦ ਦੇ ਮਨ ਦੇ ਨਾਲ ਲੜੋ, ਆਪਦੀ ਬੋਲਾਂ ਦੇ ਨਾਲ ਲੜੋ, ਬੋਲਾਂ ਦੀ ਰਿਹਰਸਲ ਕਰਿਆ ਕਰੋ, ਹਾਂਜੀ ਹਾਂਜੀ ਸਰ ਜੀ, ਹਾਂਜੀ ਹਾਂਜੀ, ਤੇ ਆਵਾਜ਼ ਇਸ ਤਰ੍ਹਾਂ ਦੀ ਬਣ ਜੂਗੀ। ਤੇ ਉੱਠਣ ਦੀ ਰਿਹਰਸਲ ਕਰਿਆ ਕਰੋ। ਮਾਰਨਿੰਗ ਕੰਮ ਨਹੀਂਗਾ, ਨਹੀਂਗਾ ਕੰਮ, ਕੋਈ ਗੱਲ ਨਹੀਂ, ਮੈਂ 3 ਵਜੇ ਉੱਠਣਾ ਹੈ। ਅੰਮ੍ਰਿਤ ਵੇਲੇ ਜਾਗਣਾ ਜੇ ਕੋਈ ਜਾਗੇ ਨਿੱਤ। ਬਹੁਤ ਚਿਰ ਪਹਿਲਾਂ ਪਰਮਾਤਮਾ ਦੀ ਬਾਣੀ ਨੇ ਲਿਖਤਾ ਸੀਗਾ, ਪਰ ਅੱਜ ਮੈਨੂੰ ਪਤਾ ਲੱਗਦਾ ਕਿ ਮੈਂ 2 ਤੋਂ 3 ਵਜੇ ਉੱਠ ਖੜ੍ਹਦਾ, ਰਾਈਟ। ਮਾਲਿਸ਼ ਕਰਦਾ, ਮਾਲਿਸ਼ ਕਰਕੇ ਫਿਰ ਗਰਾਊਂਡ ਜਾਂਦਾ ਪੂਰੀ ਤਿਆਰੀ ਨਾਲ। ਦੂਜੇ ਕੈਂਪ 'ਤੇ ਵੀ ਮਾਲਿਸ਼ ਕਰਦਾ, ਫਿਰ ਤਿਆਰੀ ਨਾਲ ਜਾਂਦਾ। ਤੇ ਮੈਨੂੰ ਐਂ ਲੱਗਦਾ ਯਾਰ, ਮੈਂ ਕੱਲ੍ਹ ਗੱਲਾਂ ਕਰਦਾ ਸੀ ਕਿਸੇ ਦੇ ਨਾਲ, ਮੈਂ ਕਿਹਾ ਜੇਕਰ ਸਾਰਿਆਂ ਦੀ ਜੋਬ ਇਸ ਤਰ੍ਹਾਂ ਦੀ ਹੋਵੇ ਮੇਰੇ ਨਾਲ ਦੀ, ਸਾਰੇ ਬੰਦੇ ਇੰਨੇ ਉੱਦਮ 'ਚ ਹੋਣ, ਤੇ 60 ਸਾਲ ਦਾ ਬੰਦਾ ਵੀ ਯੰਗ ਏਜ ਜਿੰਨਾ ਪ੍ਰੈਕਟਿਸ ਲਾਈ ਜਾ ਰਿਹਾ।
ਸਮਝਦੇ ਆ ਨਾ? ਫਿਰ ਦੋਸ਼ੀ ਕਿਹਨੂੰ ਠਹਿਰਾਵਾਂਗੇ? ਦੋਸ਼ੀ ਨਹੀਂ ਠਹਿਰਾ ਸਕਦੇ ਪ੍ਰਮਾਤਮਾ ਨੂੰ। ਪ੍ਰਮਾਤਮਾ ਨੇ ਤਾਂ ਰੈਡੀ ਕਰਕੇ ਆਪਾਂ ਨੂੰ ਦੇਤਾ। ਹੁਣ ਦੋਸ਼ੀ ਮੇਰੀ ਮੱਤ ਹੈ। ਮੈਂ ਆਲਸ ਦਾ ਰੋਗ ਲਾਈ ਬੈਠਾ, ਮੈਂ ਕ੍ਰੋਧ ਦਾ ਰੋਗ ਲਾਈ ਬੈਠਾ, ਮੈਂ ਹੰਕਾਰ ਦਾ ਰੋਗ ਲਾਈ ਬੈਠਾ। ਤੇ ਆਇਆ ਕਿੱਥੋਂ? ਮੇਰੀ ਮੱਤ ਨੇ ਪਕੜ ਵਿੱਚ ਲੈ ਲਿਆ। ਸੋ ਇਸ ਤਰ੍ਹਾਂ ਕਰਕੇ ਘਰ ਦਾ ਮਾਹੌਲ ਵੀ ਬਹੁਤ ਵਧੀਆ ਠੀਕ ਕਰਨਾ, ਆਪਦੇ ਪਿੰਡ ਦਾ ਮਾਹੌਲ ਵੀ ਠੀਕ ਕਰਨਾ। ਸੋ ਗਰਾਊਂਡ ਦੇ ਵਿੱਚ ਵੀ ਨਿਤਨੇਮੀ ਆਉਣਾ। ਜਿਹੜੇ ਬੱਚੇ ਪੜ੍ਹਦੇ ਆ ਉਹਨਾਂ ਵਾਸਤੇ ਪੜ੍ਹਾਈ ਬਹੁਤ ਜ਼ਰੂਰੀ ਹੈ। ਪੜ੍ਹ ਲਿਖ ਕੇ ਵਿਕਸਿਤ ਹੋਣਾ, ਇਹਨੂੰ ਸਮਝ ਲੈਣਾ, ਸਮਝਦੇ ਆ ਨਾ? ਸੋ ਪੜ੍ਹ ਲਿਖ ਕੇ ਜਿਵੇਂ ਸਕੂਲ ਦੇ ਵਿੱਚ ਮਾਸਟਰ ਵੀ ਪਿਆ, ਡਾਕਟਰ ਵੀ ਪਿਆ, ਬਸ ਚੱਕਣ ਦੀ ਜ਼ਰੂਰਤ ਚਾਹੀਦੀ ਆ। ਆਹ ਗਰਾਊਂਡ ਦੇ ਵਿੱਚ ਭਲਵਾਨ ਪਏ ਆ, ਚੱਕਣ ਦੀ ਜ਼ਰੂਰਤ ਚਾਹੀਦੀ ਆ। ਜਿੰਨਾ ਇਹਨੂੰ ਧਿਆ ਲਓਗੇ, ਜੇਕਰ ਅੱਜ ਮੈਂ ਕਹਿ ਰਿਹਾ ਬਾਂਹ ਖੜ੍ਹੀ ਕਰਕੇ ਵੀ ਜਿਹੜਾ ਮਰਜ਼ੀ ਪ੍ਰੈਕਟਿਸ ਲਾ ਲਓ, ਇਹ ਕਿਰਿਆ ਨੂੰ ਚੱਲਦੀ ਨੂੰ 22 ਸਾਲ ਹੋ ਗਏ, 21 ਸਾਲ 22 ਸਾਲ ਦੇ ਪੀਰੀਅਡ ਦੇ ਵਿੱਚ ਮੈਂ ਇੱਥੋਂ ਤੱਕ ਪਹੁੰਚਿਆ, ਸਮਝਦੇ ਆ ਨਾ? ਤੇ ਜਿਹੜੇ ਭਲਵਾਨ ਅੱਜ ਖੇਡ ਰਹੇ ਆ, ਇਹਨਾਂ ਨੂੰ ਮੈਂ ਹੱਸਦਾ ਹੱਸਦਾ ਕਹਿ ਦਿੰਦਾ ਹੁੰਦਾ, 2-3 ਘੰਟਿਆਂ ਦੇ ਨਾਲ ਗੱਲ ਨਹੀਂ ਬਣਨੀ, ਚਾਰਾਂ ਦੇ ਨਾਲ ਗੱਲ ਨਹੀਂ ਬਣਨੀ। ਮੰਜਾ ਹੀ ਇੱਥੇ ਚੱਕ ਲਿਆ, ਘਰ ਨੂੰ ਗਰਾਊਂਡ ਬਣਾ ਲਾ। ਜਿੰਨਾ ਟਾਈਮ ਗਰਾਊਂਡ 'ਚ ਅੱਗੇ ਆਉਂਦਾ ਸੀਗਾ, ਘਰੇ ਦੋ ਗੇੜੇ 2 ਘੰਟੇ ਮਾਰਿਆ, ਤੇ ਉਦੋਂ ਬਾਅਦ 'ਚ ਤੇਰਾ ਘਰ ਗਰਾਊਂਡ ਆ। ਇੱਥੇ ਸਫਾਈ ਕਰਨੀ ਹੈ, ਇੱਥੇ ਮਾਹੌਲ ਬਣਾਉਣਾ ਹੈ, ਇੱਥੇ ਪ੍ਰੈਕਟਿਸ ਲਾਉਣੀ ਹੈ। ਤੇ ਫਿਰ ਕੀ ਹੈ, ਜਿਹੜੀ ਰਿਹਰਸਲ ਹੈ, ਕਦੇ ਕਦੇ ਮੈਨੂੰ ਕਹਿਣਾ ਪੈਂਦਾ ਹੁੰਦਾ ਕਿ ਚਾਈਨਾ ਨੇ ਤਾਰਾਂ ਤੇ ਤੁਰਨ ਲਾਤੇ ਬੰਦੇ ਸਾਰੇ। ਰਿਹਰਸਲ ਇਹੋ ਜਿਹੀ ਚੀਜ਼ ਆ, ਕਿਸੇ ਵੀ ਕੰਮ ਦੀ ਰਿਹਰਸਲ ਕਰਦੇ ਆ, ਇਨਸਾਨ ਤਾਰਾਂ ਤੇ ਤੁਰਦਾ। ਸੋ ਇਸ ਤਰ੍ਹਾਂ ਕਰਕੇ ਪ੍ਰਮਾਤਮਾ ਕਰੇ ਤੁਹਾਡੇ ਪਿੰਡ ਦੀ ਸਦਾ ਚੜ੍ਹਦੀ ਕਲਾ ਰੱਖੇ, ਮੈਂ ਦੁਆਵਾਂ ਕਰਦਾ। ਮੀਡੀਆ ਵਾਲੇ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਆਵਾਜ਼ ਨੂੰ ਦੁਨੀਆ ਤੱਕ ਪਹੁੰਚਾਇਆ। ਤੀਰਥ ਮਾਹਲਾ ਜੀ ਦਾ ਫਿਰ ਦੁਬਾਰਾ ਧੰਨਵਾਦ ਕਰਦਾ ਕਿ ਸੱਚੇ ਪਾਤਸ਼ਾਹ ਸਦਾ ਚੜ੍ਹਦੀ ਕਲਾ ਰੱਖੇ ਇਹਨਾਂ ਨੂੰ, ਇਹਨਾਂ ਦੀ ਫੈਮਿਲੀ ਨੂੰ, ਠੀਕ ਆ ਨਾ, ਜਿਨ੍ਹਾਂ ਨੇ ਇਹ ਕੈਂਪ ਦੀ ਸਟਾਰਟਿੰਗ ਕੀਤੀ ਆ। ਇਸ ਤੋਂ ਅੱਗੇ ਜਦੋਂ ਬੋਲ ਸੁਣੋਗੇ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ। ਰੂਟੀਨ ਦੇ ਵਿੱਚ ਕਾਉਂਸਲਿੰਗ ਹੋਇਆ ਕਰੂਗੀ, ਲੈਕਚਰ ਹੋਇਆ ਕਰਨਗੇ, ਠੀਕ ਹੈ। ਹਫਤੇ ਦਾ ਇੱਕ ਦਿਨ ਮੇਨ ਹੋਇਆ ਕਰੂਗਾ ਜਿਹਦੇ ਵਿੱਚ ਖੁੱਲ੍ਹ ਕੇ ਵਿਚਾਰਾਂ ਕੀਤੀਆਂ ਜਾਣਗੀਆਂ। ਬਾਕੀ ਜੋ ਦਾਸ ਨੂੰ ਆਉਂਦਾ ਹੈ, ਜਿੰਨਾ ਕੁ ਮੈਂ ਦਿਲ ਪੱਖੋਂ ਲਾ ਕੇ ਮੈਂ ਇਸ ਤਰ੍ਹਾਂ ਦਾ ਕਰਾਉਣਾ ਹੈ ਕਿ ਮੈਂ ਆਪਣੇ ਬੱਚਿਆਂ ਨੂੰ ਮੂਹਰੇ ਰੱਖ ਕੇ ਵੀ ਮੇਰੇ ਬੱਚੇ ਆ ਇਹ ਸਾਰੇ, ਇਹਦੇ ਵਿੱਚ ਕੋਈ ਸ਼ਿਕਵਾ ਗਿਲਾ ਨਹੀਂ, ਕੋਈ ਵਿਤਕਰਾ ਨਹੀਂ, ਕੋਈ ਊਚ ਨੀਚ ਨਹੀਂ, ਕਿਸੇ ਨਾਲ ਕੋਈ ਬਰਾਦਰੀ ਦਾ ਨਹੀਂ, ਕਿਸੇ ਨਾਲ ਕੋਈ ਪਿੰਡ ਦਾ ਨਹੀਂ ਗਾ, ਕੋਈ ਵੀ ਮਤਲਬ ਨਹੀਂ ਗਾ ਮੇਰਾ। ਮੇਰੀ ਸੋਚ ਇੱਕ ਨਿਰੰਤਰ ਸੈਂਟਰ ਦੇ ਵਿੱਚ ਰੱਖ ਕੇ ਮੈਂ ਆਪਣੀ ਆਵਾਜ਼ ਨੂੰ ਦਿੰਦਾ, ਜਿੰਨਾ ਵੀ ਬੱਚਿਆਂ ਨੂੰ ਸਿਖਾਉਣਾ ਮੈਂ ਇੱਕ ਨਿਰੰਤਰ ਸੋਚ ਰੱਖ ਕੇ ਸਿਖਾਉਣਾ। ਸੋ ਮੈਂ ਧੰਨਵਾਦ ਕਰਦਾ ਫਿਰ ਦੁਬਾਰਾ ਮਾਹਲੇ ਪਿੰਡ ਦਾ। ਕੋਈ ਗਲਤੀ ਹੋ ਗਈ ਹੋਵੇ ਜਾਂ ਬੋਲਣ ਦੇ ਵਿੱਚ ਤਾਂ ਮੈਨੂੰ ਮਾਫ ਕਰਨਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you, ਧੰਨਵਾਦ, ਧੰਨਵਾਦ, ਧੰਨਵਾਦ। ਸਤਿ ਸ੍ਰੀ ਅਕਾਲ।